Punjab ਦੇ ਮੁੱਖ ਮੰਤਰੀ ਦਾ ਵੱਖਰਾ ਅੰਦਾਜ਼, ਕਿਸਾਨ ਦੀ ਮੋਟਰ ਤੇ ਡਾਹ ਲਿਆ ਮੰਜਾ ਤੇ ਬੈਠ ਕੇ ਸੁਣੀ ਲੋਕਾਂ ਦੀ ਗੱਲਬਾਤ। ਜੀ ਹਾਂ, ਦੱਸ ਦਈਏ ਕਿ ਪਿਛਲੀਆਂ ਸਰਕਾਰਾਂ ਦੀ ਲੋਕਾਂ ਤੋਂ ਦੂਰੀ ਬਣਾ ਕੇ ਰੱਖਣ ਦੀ ਸੋਚ ਦੇ ਉਲਟ ਸੀਐਮ bhagwant maan ਪਿੰਡਾਂ ਦੇ ਲੋਕਾਂ ਨਾਲ ਮੋਟਰਾਂ ਅਤੇ ਰੁੱਖਾਂ ਦੀਆਂ ਠੰਡੀਆਂ ਛਾਵਾਂ ਹੇਠਾਂ ਬੈਠ ਕੇ ਗੱਲਬਾਤ ਕਰਦਿਆਂ ਰੰਗਲਾ ਪੰਜਾਬ ਬਣਾਉਣ ਸੰਬੰਧੀ ਉਹਨਾਂ ਦੇ ਮਹੱਤਵਪੂਰਨ ਸੁਝਾਅ ਅਤੇ ਉਹਨਾਂ ਨੂੰ ਆਪਣੀ ਸਰਕਾਰ ਦੀਆਂ ਮੁੱਖ ਪਹਿਲ ਕਦਮੀਆਂ ਬਾਰੇ ਜਾਣੂ ਕਰਵਾਇਆ ਗਿਆ। ਤਸਵੀਰਾਂ ਸਮਰਾਲਾ ਅਤੇ ਲਿਬੜਾ ਵਿਖੇ ਵੇਖਣ ਨੂੰ ਮਿਲੀਆਂ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਕਿਸਾਨ ਦੀ ਮੋਟਰ ਤੇ ਪਹੁੰਚੇ ਤੇ ਉੱਥੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਅਤੇ ਕੰਮਕਾਜ ਬਾਰੇ ਉਹਨਾਂ ਨੇ ਫੀਡਬੈਕ ਵੀ ਲਈ। ਇਸ ਦੌਰਾਨ ਲੋਕਾਂ ਨੇ ਵੀ ਮੁੱਖ ਮੰਤਰੀ bhagwant maan ਦੇ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ ਤੇ ਆਪਣੇ ਵਿਚਾਰ ਵੀ ਸਾਂਝੇ ਕੀਤੇ।
ਤੇ ਅੱਜ ਜਿਹਨੂੰ ਕਹਿ ਲਓ ਵੀ ਮੁੱਖ ਮੰਤਰੀ ਸਾਹਿਬ ਦੇ ਦਿਲ ਦੇ ਵਿੱਚ ਆਇਆ ਕਿ ਕਿਉਂ ਨਾ ਮੈਂ ਅੱਜ ਰੈਂਡਮਲੀ ਕਿਸੇ ਐਸੇ ਹਲਕੇ 'ਚ ਜਾ ਕੇ ਵੈਸੇ ਹੀ ਦੇਖ ਕੇ ਆਵਾਂ ਜਿੱਥੇ ਨਹਿਰੀ ਪਾਣੀਆਂ ਦਾ ਜਿਹੜਾ ਸਿਸਟਮ ਹੈ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈ, ਵੀ ਉਹ ਦੇਖ ਕੇ ਆਈਏ। ਉਸ ਦੇ ਦੌਰਾਨ ਅੱਜ ਮੁੱਖ ਮੰਤਰੀ ਸਾਹਿਬ ਸਾਡੇ ਹਲਕੇ ਖੰਨਾ ਵਿਖੇ ਆਏ ਸੀ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਉਰੇ ਆ ਕੇ ਆਪਣੇ ਮਤਲਬ ਕਿ ਜਿਹੜੇ ਹਲਕੇ ਦੇ ਲੋਕ ਨੇ, ਸਾਡੇ ਜ਼ਿਮੀਂਦਾਰ ਭਰਾ, ਸਾਡੇ ਹਰ ਵਰਗ ਦੇ ਜਿਹੜੇ ਸਾਡੇ ਭਰਾ ਅੱਜ ਉਰੇ ਬੈਠੇ ਸੀ, ਉਹਨਾਂ ਨਾਲ ਆੜ੍ਹਤੀ ਵੀਰ, ਕਿਸਾਨ ਵੀਰ, ਸਾਰਿਆਂ ਨਾਲ ਜਾਣੀ ਕਿ ਆਪਣੇ ਦਿਲਾਂ ਦੀ ਸਾਂਝ ਪਾਈ। ਔਰ ਬੜਾ ਖੁੱਲ੍ਹਾ ਟਾਈਮ, ਮੈਂ ਨਹੀਂ ਆਪਣੀ ਲਾਈਫ 'ਚ ਦੇਖਿਆ ਵੀ ਇੰਨਾ ਖੁੱਲ੍ਹਾ ਟਾਈਮ ਕਿਸੇ ਮੁੱਖ ਮੰਤਰੀ ਨੇ ਲਾਇਆ ਹੋਵੇ। ਇੱਕ ਘੰਟੇ ਤੋਂ ਲਗਭਗ ਉੱਤੇ ਅੱਜ ਸਮਾਂ ਉਹ ਆਮ ਲੋਕਾਂ ਦੀ ਤਰ੍ਹਾਂ, ਸਧਾਰਨ ਲੋਕਾਂ ਦੀ ਤਰ੍ਹਾਂ ਉਹ ਪਬਲਿਕ ਦੇ ਵਿੱਚ ਇੱਦਾਂ ਬਿਤਾ ਕੇ ਗਏ। ਔਰ ਮਤਲਬ ਕਿ ਬੰਦਿਆਂ ਦੇ ਜਜ਼ਬਾਤ ਇੰਨੇ ਸੀ ਕਿ ਬੰਦੇ ਨੇ ਹੱਥ ਲਾ ਲਾ ਦੇਖਿਆ ਉਹਨਾਂ ਨੂੰ, ਤੇ ਉਹ ਕਹਿੰਦੇ ਵੀ ਅਸੀਂ ਪਹਿਲੀ ਵਾਰ ਮਹਿਸੂਸ ਕੀਤਾ ਕਿ ਅਸੀਂ ਆਪਣੇ ਜਿਤਾਏ ਹੋਏ, ਆਪਣੇ ਹੱਥੀਂ ਜਿਤਾਏ ਹੋਏ ਮੁੱਖ ਮੰਤਰੀ ਨੂੰ ਇੱਦਾਂ ਹੱਥ ਲਾ ਕੇ, ਇੱਦਾਂ ਜੱਫੀ ਪਾ ਕੇ ਫੋਟੋ ਖਿਚਾ ਸਕੀਏ, ਵੀ ਅਦਰਵਾਈਜ਼ ਤਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਜਿੱਤਦੇ ਸੀ ਉਹ ਉਦੋਂ ਬਾਅਦ 'ਚੋਂ ਲੱਭਦੇ ਹੀ ਨਹੀਂ ਸੀ, ਉਹਨਾਂ ਦੇ ਨੇੜੇ, ਉਸ ਘੇਰੇ ਦੇ ਨੇੜੇ ਕਿਸੇ ਨੂੰ ਆਉਣ ਹੀ ਨਹੀਂ ਸੀ ਦਿੱਤਾ। ਸੋ ਮੁੱਖ ਮੰਤਰੀ ਸਾਹਿਬ, ਆਪ ਦੇਖ ਸਕਦੇ ਹੋ ਤੁਸੀਂ ਪਿੱਛੇ ਆ ਸਾਈਡ 'ਤੇ, ਅੱਗੇ ਆ ਕੇ ਦੇਖੋ, ਉਰੇ ਜਿਹੜਾ ਮੋਗਾ ਇੱਕ ਵਾਰ ਦਿਖਾ ਦਿਓ। ਇਸ ਮੋਗੇ ਦੇ ਉੱਤੇ ਖੜ੍ਹ ਕੇ ਆ ਜਾ ਰਿਹਾ ਪਾਣੀ, ਦੇਖੋ ਇਹ ਜਿਹੜਾ ਪਾਣੀ ਹੈ ਇਹ ਤੁਸੀਂ ਦੇਖ ਸਕਦੇ ਹੋ, ਉਰੋਂ ਇਹ ਸਾਰਾ ਜਿਹੜਾ ਪਾਣੀ ਹੈ ਉਰੋਂ ਜਾ ਰਿਹਾ ਅੰਦਰ, ਇਹ ਮੋਗਾ ਛੱਡਿਆ, ਇਹਦੇ ਨਾਲ ਪੰਜਾਹ ਕਿੱਲੇ ਭਰੇ ਜਾ ਰਹੇ ਨੇ।
ਪੰਜਾਹ ਕਿੱਲੇ ਭਰ ਰਹੇ ਨੇ, ਪੰਜਾਹ ਕਿੱਲੇ।
ਆ ਪਾਣੀ ਦੀ ਰਫ਼ਤਾਰ ਦੇਖੋ, ਅੱਜ ਆਪ ਇਸ ਪਾਣੀ ਨੂੰ ਹੱਥ ਨਾਲ ਛੂਹ ਕੇ ਚੈੱਕ ਕਰਕੇ ਗਏ ਨੇ। ਇਹ ਪਹਿਲੀ ਵਾਰ ਇਤਿਹਾਸ 'ਚ ਹੋਇਆ, ਫਸਟ ਟਾਈਮ ਹਿਸਟਰੀ 'ਚ, ਕਿ ਸਰਕਾਰ ਨੇ ਅਸਲੀ ਮੁੱਦਾ ਜੋ ਸਾਰਾ ਕੁ ਮੁੱਦਾ, ਕਿਉਂਕਿ ਸਾਡੇ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਆ ਹਰੀ ਖੇਤੀ ਜੇ ਤੁਸੀਂ ਦੇਖਦੇ ਹੋ, ਇਹਦੀ ਸਭ ਤੋਂ ਵੱਡੀ ਜ਼ਰੂਰਤ ਕੀ ਸੀ? ਬਿਜਲੀ ਤੇ ਪਾਣੀ।
ਬਿਜਲੀ ਦੀ ਵੀ ਜ਼ਰੂਰਤ ਕਿਉਂ ਸੀ? ਕਿਉਂਕਿ ਪਾਣੀ ਕੱਢਣਾ ਹੁੰਦਾ ਸੀ ਧਰਤੀ ਤੋਂ, ਤੇ ਪਾਣੀ ਸਾਡਾ ਧਰਤੀ ਦਾ ਥੱਲੇ ਜਾ ਰਿਹਾ ਸੀ, ਤਾਂ ਸਾਡਾ ਜਿਹੜਾ ਪੰਜਾਬ ਦਾ ਆਪਣਾ ਪਾਣੀ ਸੀ ਉਹ ਬਾਹਰ ਦੇ ਸੂਬਿਆਂ ਨੂੰ ਜਾ ਰਿਹਾ ਸੀ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੰਤਰੀ ਸਾਹਿਬ ਨੇ, ਸਾਡੀ ਪੂਰੀ ਟੀਮ ਨੇ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਹਦੇ ਉੱਤੇ ਪੂਰੀ ਤਵੱਜੋ ਦਿੰਦੇ ਹੋਏ, ਧਿਆਨ ਦਿੰਦੇ ਹੋਏ, ਇਹ ਜਿਹੜਾ ਤੁਸੀਂ ਇਹ ਨਹਿਰੀ ਪਾਣੀ ਦਾ ਸਿਸਟਮ ਇਹਨੂੰ ਚੈਨਲਾਈਜ਼ ਜੋ ਕੀਤਾ, ਮੈਂ ਸਮਝਦਾ ਵੀ ਆਉਣ ਵਾਲੀਆਂ ਨਸਲਾਂ, ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਅਸੀਸਾਂ ਦਊਗੀ, ਯਾਦ ਕਰੂਗੀ। ਇਸ ਤੋਂ ਵੱਡਾ ਉਪਰਾਲਾ ਕੋਈ ਹੋਰ ਨਹੀਂ ਸੀ।
ਮੰਤਰੀ ਸਾਹਿਬ, ਜਿਸ ਤਰ੍ਹਾਂ ਪਤਾ ਲੱਗਾ ਕਿ ਇਸ ਏਰੀਏ ਦੇ ਵਿੱਚ ਕਿਸਾਨਾਂ ਨੂੰ ਟਿਊਬਵੈੱਲ ਚਲਾਉਣ ਦੀ ਵੀ ਲੋੜ ਨਹੀਂ ਪੈ ਰਹੀ, ਉਹ ਗੱਲਾਂ ਜਦੋਂ ਸੀਐਮ ਸਾਹਿਬ ਨਾਲ ਹੋਈਆਂ, ਕਿੰਨੀ ਖੁਸ਼ੀ ਉਹਨਾਂ ਨੂੰ ਆਪਣਾ ਸੁਪਨਾ ਪ੍ਰੋਜੈਕਟ?
ਉਹ ਉਹਦਾ ਚਾਅ ਨਹੀਂ ਸੀ ਚੱਕਿਆ ਜਾਂਦਾ। ਉਹ ਕਹਿੰਦੇ ਜੀ ਸਾਡੀਆਂ ਮੋਟਰਾਂ, ਜਿੰਨੀਆਂ ਮੋਟਰਾਂ ਤੁਸੀਂ ਏਰੀਏ 'ਚ ਲੱਗੀਆਂ ਦੇਖ ਰਹੇ ਹੋ, ਕਹਿੰਦੇ ਸਾਡੀਆਂ ਮੋਟਰਾਂ ਬੰਦ ਪਈਆਂ, ਸਾਨੂੰ ਸੁੱਚ ਦੱਬਣ ਦੀ ਵੀ ਜ਼ਰੂਰਤ ਨਹੀਂ ਪੈ ਰਹੀ। ਇੰਨਾ ਨਿਰਮਲ ਪਾਣੀ, ਇੰਨਾ ਪਿਓਰ ਪਾਣੀ, ਜਿਹੜਾ ਇਹਦੇ 'ਚ ਕੁਦਰਤੀ ਤੱਤ ਨੇ, ਇਹ ਜਿਹੜਾ ਪਾਣੀ ਲੱਗ ਰਿਹਾ ਹੈ ਕਿਆਰਿਆਂ ਦੇ ਵਿੱਚ ਦੀ ਜਾ ਕੇ ਇਹ ਜਿਹੜਾ ਖੇਤੀ ਹੋ ਰਹੀ ਹੈ, ਇਸ ਤੋਂ ਉੱਤੇ ਕੀ ਹੋ ਸਕਦਾ ਜੀ? ਮੈਂ ਕਹਿੰਦਾ ਜੀ ਇਹ ਤਾਂ ਆਉਣ ਵਾਲੇ ਜਨਰੇਸ਼ਨਾਂ ਲਈ ਦਾਤ ਹੈ ਜੀ।
ਬਹੁਤ ਵਧੀਆ ਮਾਹੌਲ 'ਚ ਗੱਲਾਂ ਹੋਈਆਂ ਨੇ ਜੀ। ਬਿਲਕੁਲ ਜਿਵੇਂ ਸਿੰਪਲ ਇੱਕ ਪਿੰਡ ਦੀ ਸੱਥ ਦੇ ਵਿੱਚ ਆਪਾਂ ਆਮ ਭਾਈਚਾਰੇ ਨਾਲ ਗੱਲਾਂ ਕਰਦੇ ਹਾਂ, ਪਤਾ ਹੀ ਨਹੀਂ ਸੀ ਲੱਗ ਰਿਹਾ ਵੀ ਇਹ ਸੀਐਮ ਸਾਹਿਬ ਨੇ ਜਾਂ ਸਾਡੇ ਹੀ ਪਿੰਡ ਦੇ ਕੋਈ ਹੈਗੇ ਨੇ। ਤੇ ਬਿਲਕੁਲ ਨੋਰਮਲ ਜਿੱਦਾਂ ਇੱਕ ਪਿੰਡ ਦੇ ਵਿੱਚ ਸੱਥ 'ਚ ਆਪਾਂ ਗੱਲਾਂ ਕਰਦੇ ਹਾਂ, ਸੇਮ ਉਸੇ ਤਰ੍ਹਾਂ ਗੱਲਾਂ ਹੋਈਆਂ ਨੇ ਜੀ।
ਜਿਸ ਪ੍ਰੋਜੈਕਟ ਨੂੰ ਲੈ ਕੇ ਆਏ ਸੀਗੇ ਨਹਿਰੀ ਪਾਣੀ ਦੇ ਨੂੰ, ਤੇ ਇੱਥੇ ਕਿੰਨਾ ਕੁ ਫਾਇਦਾ ਹੋਇਆ ਇਲਾਕੇ 'ਚ?
ਸਰ, ਬਹੁਤ ਫਾਇਦਾ ਹੋਇਆ ਜੀ। ਸਾਡੇ ਤਾਂ ਤਕਰੀਬਨ ਜਿੰਨੀਆਂ ਨੇੜੇ ਤੇੜੇ ਮੋਟਰਾਂ ਨੇ, ਉਹ ਚੱਲਦੀਆਂ ਹੀ ਨਹੀਂ ਹੈਗੀਆਂ। ਉਹ ਸੂਏ ਦੇ ਪਾਣੀ ਨਾਲ ਹੀ ਸਾਰੀ ਜੀਰੀ ਪੱਕ ਰਹੀ ਹੈ ਜੀ।
ਤੇ ਹੋਰ ਸੀਐਮ ਸਾਹਿਬ ਨੇ ਕੀ ਗੱਲਬਾਤ ਕੀਤੀ ਤੁਹਾਡੇ ਨਾਲ?
ਸੀਐਮ ਸਾਹਿਬ ਨੇ ਇੱਕ ਤਾਂ ਖੇਤੀਬਾੜੀ ਬਾਰੇ ਅਤੇ ਸਪਰੇਆਂ ਬਾਰੇ ਵੀ ਗੱਲ ਕਰੀ ਆ, ਅਤੇ ਦੂਜੀ ਉਹ ਕਹਿੰਦੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੈਦਾਵਾਰ ਵਧਾਵਾਂਗੇ ਆਪਾਂ, ਅਤੇ ਇਹ ਜਿਹੜਾ ਨਹਿਰੀ ਪਾਣੀ ਆ, ਇਹਦੇ ਨਾਲ ਤੁਹਾਡੀ ਪੈਦਾਵਾਰ ਆ ਜਿਹੜੀ ਘੱਟੋ ਘੱਟ ਦੋ ਤੋਂ ਤਿੰਨ ਕੁਆਂਟਲ ਪਰ ਏਕੜ ਦੇ ਵਿੱਚ ਵੱਧ ਹੋਊਗੀ, ਕਿਉਂਕਿ ਗੁਣਕਾਰੀ ਪਾਣੀ ਹੈਗਾ। ਇਹਦੇ ਬਾਰੇ ਇਹਦੇ ਬਾਰੇ ਕਾਫੀ ਗੱਲਾਂ ਕੀਤੀਆਂ ਨੇ, ਅਤੇ ਬਾਕੀ ਜਿੱਦਾਂ ਆਮ ਪਿੰਡਾਂ 'ਚ ਜਿਹੜੀਆਂ ਨੋਰਮਲ ਗੱਲਾਂ ਹੁੰਦੀਆਂ ਨੇ, ਉਹ ਕੀਤੀਆਂ ਨੇ ਜੀ ਜ਼ਿਆਦਾ।
ਜਿਵੇਂ ਸੱਥ 'ਚ ਬੈਠ ਕੇ ਅੱਗੇ ਸਰਕਾਰ ਬਣੀ ਆ, ਉਸ ਤਰ੍ਹਾਂ ਹੀ ਸਰਕਾਰ ਜਿਵੇਂ ਚੱਲ ਰਹੀ ਹੈ ਸੱਥਾਂ 'ਚ ਬੈਠ ਕੇ, ਅੱਜ ਵੀ ਉਸ ਤਰ੍ਹਾਂ ਹੀ ਸੱਥ 'ਚ ਬੈਠ ਕੇ ਸਰਕਾਰ ਚੱਲ ਰਹੀ ਸੀ।
ਕੱਲੀ ਇੱਕ ਪਾਣੀ ਦੇ ਮੁੱਦੇ ਤੇ ਹੀ ਨਹੀਂ ਜੀ ਗੱਲ ਚੱਲੀ, ਨਾਲ ਜਿਵੇਂ ਕਿ ਵੀ ਦੇ ਸਾਰੇ ਵਰਗ ਦੇ ਜਿੰਨੇ ਬੈਠੇ ਸੀ, ਸਾਰਿਆਂ ਦੀ ਗੱਲ ਸੁਣੀ ਆ। ਮੈਂ ਇੱਕ ਗਰੀਬ ਪਰਿਵਾਰ ਤੋਂ ਸੰਬੰਧ ਰੱਖਦਾ ਜੀ, ਮੇਰੇ ਘਰ ਵਿੱਚ ਪਾੜ ਪਿਆ। ਚੰਗੀ ਤਰ੍ਹਾਂ ਐਂ ਆ ਵੀ ਪੂਰੀ ਤਰ੍ਹਾਂ ਉਹਨਾਂ ਨੇ ਗੱਲ ਸੁਣੀ ਆ। ਕੋਈ ਐ ਨਹੀਂ ਜਿਵੇਂ ਪਹਿਲਾਂ ਸਟੇਜਾਂ ਤੇ ਆਪਣੀ ਮੰਗ ਸੁਣਾਉਣ ਲਈ ਜਾਣਾ ਪੈਂਦਾ ਸੀ, ਉੱਥੇ ਤੱਕ ਤਾਂ ਪਹੁੰਚਿਆ ਹੀ ਨਹੀਂ ਜਾਂਦਾ ਸੀਗਾ ਜੀ, ਕਿ ਉਹ ਨੇੜਿਓਂ ਐਨ ਪੂਰੀ ਕੋਲ ਹੋ ਕੇ ਸਾਰੇ ਜਿੰਨੇ ਸੀ ਸਾਰੇ ਦੁੱਖ ਸੀ ਆਪਣੇ ਸਾਰੇ ਦੱਸੇ ਨੇ ਉਹਨਾਂ ਨੇ, ਔਰ ਐਨ ਪੂਰੀ ਬਰੀਕੀ ਨਾਲ ਸੁਣੇ ਨੇ। ਕੋਈ ਮਤਲਬ ਉਹੋ ਜਿਹੀ ਸਾਨੂੰ ਕੋਈ ਆਈ ਨਹੀਂ, ਦਿੱਕਤ ਨਹੀਂ ਆਈ।
ਸੋ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਖੇਤੀਬਾੜੀ ਅਤੇ ਕਿਸਾਨ ਹਮੇਸ਼ਾ ਹੀ ਉਹਨਾਂ ਦੀ ਸਰਕਾਰ ਦੀ ਸਭ ਤੋਂ ਵੱਡੀ ਤਰਜੀਹ ਰਹੇ ਨੇ ਤੇ ਖੇਤੀਬਾੜੀ ਨੂੰ ਲਾਭਦਾਇਕ ਧੰਦਾ ਬਣਾਉਣ ਲਈ ਨਿਰੰਤਰ ਯਤਨ ਕੀਤੇ ਜਾ ਰਹੇ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।